ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਪਹਿਲਾ ਸੂਆ ਝੋਟੀ। ਇਹ ਝੋਟੀ ਖੜੀ ਹੈ ਪਿੰਡ ਝੰਡੂਕੇ ਬਈ। ਪਹਿਲਾ ਸੂਆ ਸੂਣਾ ਗਾ, 8-10 ਦਿਨ ਲੈ ਜੂ ਹਜੇ ਸੂਣ ਦੇ। ਤੇ ਜਿਹੜੇ ਵੀਰ ਨੂੰ ਚਾਹੀਦੀ ਆ, ਉਹ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਇੱਕ ਆਮ ਘਰੇ ਖੜੀ ਹੈ ਇਹ ਝੋਟੀ ਤੇ ਸਿੰਗਾਂ ਦੀ, ਪਿੱਠ ਪੁੜੇ ਦੀ ਬਹੁਤ ਸ਼ੌਕੀਨ ਆ। ਸੋ ਜਿਹੜੇ ਵੀਰ ਨੂੰ ਵੀ ਚਾਹੀਦੀ ਆ, ਉਹ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਪਿੰਡ ਝੰਡੂਕਾ, ਜ਼ਿਲ੍ਹਾ ਮਾਨਸਾ। ਝੋਲੀ ਬਹੁਤ ਸੋਹਣੀ ਕੱਢਣੀ ਹੈ ਝੋਟੀ ਨੇ। ਹਜੇ 8-10 ਦਿਨ ਲੈ ਜੂਗੀ ਸੂਣ ਦੇ, ਬਾਕੀ ਨੇ ਹਜੇ।